ਉਹ ਸਾਡੇ ਐਡਵੋਕੇਟ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਮਾਨ ਆਪ ਜੀ ਨੂੰ ਪੜ੍ਹ ਕੇ ਸੁਣਾਉਣਗੇ ਸੋ ਸਮੂਹ ਸੰਗਤਾਂ ਨੇ ਭਾਈ ਸਾਹਿਬ ਦਾ ਸੰਦੇਸ਼ ਜਰੂਰ ਸੁਣ ਕੇ ਰਵਾਨਗੀ ਪਾਉਣੀ ਤੇ ਜਾਣ ਲੱਗਿਆਂ ਬਾਬੇ ਨਾਨਕ ਦਾ 20 ਰੁਪਏ ਦਾ ਸੱਚਾ ਸੌਦਾ ਜਰੂਰ ਕਰਕੇ ਜਾਣਾ ਆਪਣੀ ਮੁੱਢਲੀ ਮੈਂਬਰਸ਼ਿਪ ਦਾ ਫਾਰਮ ਜਰੂਰ ਗੇਟ ਦੇ ਕੋਲ ਭਰ ਕੇ ਜਾਣਾ ਜੀ ਸਰਦਾਰ ਹਰਜੋਤ ਸਿੰਘ ਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਆਓ ਗੁਰਸਾਭਾ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਤੌਰ ਪਰਸਨਲ ਅਡਵਾਈਜ਼ਰ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਉਹਨਾਂ ਦਾ ਪਰਸਨ ਸਕੱਤਰ ਉਹਨਾਂ ਦਾ ਪੀਏ ਹੋਣ ਦੇ ਨਾਤੇ ਕੁਝ ਦਿਨ ਪਹਿਲਾਂ ਡਿਬੜੂਗੜ੍ਹ ਵਿੱਚ ਉਹਨਾਂ ਨੂੰ ਮਿਲ ਕੇ ਆਇਆ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਭਾਈ ਸਾਹਿਬ ਹੁਣੇ ਬਹੁਤ ਚੜਦੀ ਕਲਾ ਵਿੱਚ ਨੇ ਬੋਲੇ ਸੋਨਹਾਰ ਉਹਨਾਂ ਦੇ ਚਾਰੇ ਤੇ ਪੂਰਾ ਨੂਰ பਖ ਰਿਹਾ ਸੀ ਸਾਰੇ ਸਿੰਘ ਬਹੁਤ ਚੜਦੀ ਕਲਾ ਵਿੱਚ ਨੇ ਪਰੋ ਪੰਜਾਬ ਪ੍ਰਤੀ ਬਹੁਤ ਚਿੰਤਤ ਚਿੰਤਤ ਸਨ ਨੌਜਵਾਨੀ ਨੂੰ ਲੈ ਕੇ ਬਹੁਤ ਚਿੰਤਤ ਚਿੰਤਤ ਸਨ ਕਿ ਸਾਡਾ ਭਵਿੱਖ ਜੋ ਨੌਜਵਾਨਾਂ ਦੇ ਹੱਥਾਂ ਵਿੱਚ ਹੈ ਉਹ ਨਸ਼ੇ ਵੱਲ ਨੂੰ ਤੁਰਿਆ ਜਾ ਰਿਹਾ ਹੈ ਬਹੁਤ ਵਿਚਾਰ ਹੋਏ ਪਰ ਸਮੇ ਨੂੰ ਮੱਧਜ ਰੱਖ ਨજર ਰੱਖ ਦਿਆ ਮੈਂ ਬਹੁਤ ਡਿਟੇਲ ਵਿੱਚ ਨਹੀਂ ਜ਼ਿਕਰ ਕਰ ਸਕਦਾ ਉਹਨਾਂ ਵੱਲੋਂ ਦਿੱਤਾ ਹੋਇਆ ਸੰਦੇਸ਼ ਜੋ ਕਿ ਅਪੀਲ ਦੇ ਰੂਪ ਵਿੱਚ ਸੰਗਤ ਨੂੰ ਹੈ ਉਹ ਮੈਂ ਆਪ ਸਾਹਮਣੇ ਪੜਨਾ ਚਾਹਾਂਗਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਵਨ ਚਰਨ ਛੋਪਾ ਪ੍ਰਾਪਤ ਅਤੇ 40 ਮੁਕਤਿਆਂ ਦੀ ਧਰਤੀ ਤੇ ਇਕੱਠੀ ਹੋਈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਗੁਰੂ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਗੱਜ ਕੇ ਆਖੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪੰਜਾਬ ਦੀ ਧਰਤੀ ਤੋਂ ਹਜ਼ਾਰਾਂ ਮੀਲ ਦੂਰ ਹਕੂਮਤ ਦੇ ਪਿੰਜਰੇ ਵਿੱਚ ਕੈਦ ਸਰਕਾਰੀ ਜ਼ਬਰਦਸਤ ਟਾਕਰਾ ਸਬਰ ਨਾਲ ਕਰਦੇ ਹੋਏ ਅਸੀਂ ਚੜ੍ਹਦੀ ਕਲਾ ਵਿੱਚ ਹਾਂ ਅਤੇ ਹਰ ਪਲ ਹਰ ਸ્વાસ ਪੰਜਾਬ ਪੰਥ ਦੀ ਸੁਖ ਮੰਗਦੇ ਹਾਂ ਚਲਦੇ ਸੰਘਰਸ਼ ਦੇ ਅਨੇਕਾ ਰੂਪਾਂ ਤੋਂ ਲੰਘਦਿਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਸਥਾਪਨਾ ਸਮੇਂ ਦੀ ਲੋੜ ਸੀ 14 ਦਸੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮੇਰੀ ਪ੍ਰੀਪੀਰੀ ਦੇ ਪਾਤਸ਼ਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰगोबिंद ਸਾਹਿਬ ਜੀ ਦੇ ਆਸੇ ਮੁਤਾਬਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਹੋਂਦ ਵਿੱਚ ਆਇਆ ਅਕਾਲੀ ਦਲ ਅੱਜ ਗਵਾਚ ਚੁੱਕਾ ਹੈ ਅੱਜ ਅਕਾਲੀ ਦਲ ਆਪ ਵਾਰਸ ਬੜੀ ਬੇਟੀ ਰਵਾਇਤੀ ਅਕਾਲੀ ਲੀਡਰਸ਼ਿਪ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਕਾਬਿਲ ਨਹੀਂ ਰਹੀ ਤੇ ਹੁਣ ਕਾਨੂੰਨੀ ਬਹਾਨੇ ਬਣਾ ਕੇ ਧਰਮ ਤੋਂ ਪਘੌੜੀ ਹੋ ਗਈ ਹੈ ਰਾਜਸੀ ਤੇਰਦੀਆਂ ਸੀਮਤਾਵਾਂ ਤੋਂ ਅਸੀਂ ਭਲੀ-ਪਾਂਤ ਜਾਣੂ ਹਾਂ ਪਰ ਰਾਜਸੀ ਖੇਤਰ ਨੂੰ ਖਾਲੀ ਛੱਡਣਾ ਖਲਾਅ ਪੈਦਾ ਕਰਨਾ ਜਿਸ ਦੀ ਪੂਰਤੀ ਕਰਨ ਲਈ ਪੰਥ ਦੀਏ ਪੰਥ ਪੰਜਾਬ ਦੀਆਂ ਦਿਲੋਂ ਵਿਰੋਧੀ ਧਿਰਾਂ ਸਰਗਰਮ ਹੋ ਜਾਂਦੀਆਂ ਹਨ ਅਕਾਲੀ ਹੋਣਾ ਅਕਾਲੀ ਹੋਣ ਦਾ ਅਰਥ ਅਕਾਲ ਪੁਰਖ ਦੀ ਪਰਬੂ ਸਤਾ ਨੂੰ ਮੰਨ ਕੇ ਪੰਜਾਬ ਪੰਥ ਦੇ ਬੁਢੇਰੇ ਹਿੱਤਾਂ ਲਈ ਸੰਘਰਸ਼ ਕਰਨਾ ਹੈ ਪਰ ਜੋ ਕੇ ਸਮੇਂ ਦੇ ਅਕਾਲੀ ਇਸ ਤੋਂ ਪਗੋੜੇ ਹੋ ਚੁੱਕੇ ਹਨ ਅਤੇ ਉਹਨਾਂ ਵੱਲੋਂ ਕੀਤੇ ਪਾਪਾਂ ਬਾਰੇ ਕੌਮ ਭਲੀ ਭਾਂਤ ਜਾਣੂ ਹੈ ਹਰ ਸਮੇਂ ਦੀ ਮੰਗ ਹੈ ਕਿ ਐਸੇ ਇਸ ਖਲਾ ਨੂੰ ਸਿੱਖ ਆਦਰਸ਼ਾਂ ਦੀ ਰੋਸ਼ਨੀ ਵਿੱਚ ਭਰੀਏ ਸੰਗਤ ਜੀ ਤੁਹਾਡੇ ਵੱਲੋਂ ਬਖਸ਼ੇ ਪਿਆਰ ਸਤਿਕਾਰ ਦੇ ਅਸੀਂ ਰਿਣੀ ਹਾਂ ਹਕੂਮਤ ਦੀਆਂ ਕੌਜੀਆਂ ਚਾਲਾਂ ਅਤੇ ਕੂੜ ਪ੍ਰਚਾਰ ਨੂੰ ਰੱਦ ਕਰਦੇ ਹੋਏ ਤੁਸੀਂ ਖਡੂਰ ਸਾਹਿਬ ਅਤੇ ਫਰੀਦਕੋਟ ਦੀਆਂ ਚੋਣਾਂ ਵਿੱਚ ਨਿਮਾਣਿਆਂ ਨੂੰ ਮਾੜ ਬਖਸ਼ਿਆ ਹੈ ਅਤੇ ਸਾਡੀ ਇਹ ਫਤਿਹ ਹਕੂਮਤ ਦੇ ਕੂੜ ਪ੍ਰਚਾਰ ਦੇ ਵਿਰੁੱਧ ਸਭ ਦੀ ਸਾਂਝੀ ਫਤਿਹ ਹੈ ਬੇਸ਼ੱਕ ਐਮਪੀ ਐਮਐਲਏ ਤੇ ਦੁਨਿਆਵੀ ਉਹਦਿਆਂ ਦੀ ਚਾਹਨਾ ਸਾਡੇ ਹਿਰਦੇ ਵਿੱਚ ਨਹੀਂ ਤੇ ਨਾ ਹੀ ਇਹਨਾਂ ਉਹਦਿਆਂ ਦੀ ਚਮਕ ਧਮਕ ਸਾਨੂੰ ਸਿੱਖ ਸਿਧਾਂਤਾਂ ਦੇ ਉਦੇਸ਼ਾਂ ਤੋਂ ਦੂਰ ਲਿਜਾ ਸਕਦੀ ਹੈ ਅਸੀਂ ਪੂਰੀ ਤਰ੍ਹਾਂ ਸੁਚੇਤ ਹਾਂ ਕਿ ਭਾਰਤੀ ਹਕੂਮਤ ਸਿੱਖਾਂ ਨੂੰ ਆਪਸ ਵਿੱਚ ਲੜਾਉਣ ਅਤੇ ਕਮਜ਼ੋਰ ਕਰਨ ਲਈ ਕੋਝੀਆਂ ਚਾਲਾਂ ਚੱਲ ਰਹੀ ਹੈ ਸਿੱਖ ਸੰਘਰਸ਼ ਸਿੱਖ ਸੰਘਰਸ਼ ਨੂੰ ਸਮਰਪਿਤ ਹੁੰਦਿਆਂ ਹੋਇਆਂ ਦਾਸ ਅਮਰਿਤਪਾਲ ਸਿੰਘ ਅਲਾਨੀਆਂ ਤੌਰ ਤੇ ਕਹਿੰਦਾ ਹਾਂ ਕਿ ਮੇਰਾ ਕਿਸੇ ਸਿੱਖ ਭਰਾ ਨਾਲ ਕੋਈ ਵੈਰ ਵਿਰੋਧ ਨਹੀਂ ਬੇਸ਼ੱਕ ਕੋਈ ਮੇਰਾ ਕਿੰਨਾ ਵੀ ਵਿਰੋਧ ਕਰੀ ਜਾਵੇ ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਅਸੀਂ ਪੰਥ ਦੇ ਵੱਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਸੀ ਖਾਨਾ ਜੰਗੀ ਤੋਂ ਬਚਣਾ ਚਾਹੀਦਾ ਹੈ ਚੱਲਦੇ ਸੰਘਰਸ਼ ਵਿੱਚ ਅਨੇਕਾਂ ਮਤਭੇਦ ਹੋਣ ਸੁਭਾਉਣੇ ਸੁਭਾਵਕ ਹਨ ਮਤਭੇਦ ਹੁੰਦਿਆਂ ਹੋਇਆਂ ਵੀ ਸ਼ਬਦਾਂ ਦੀ ਮਰਿਆਦਾ ਨੂੰ ਕਾਇਮ ਰੱਖਣਾ ਮੁਢਲਾ ਫਰਜ਼ ਹੋਣਾ ਚਾਹੀਦਾ ਹੈ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਸਾਹਿਬ ਦੇ ਲੜ ਲੱਗੋ ਅੰਮ੍ਰਿਤ ਛਕੋ ਗੁਰੂ ਵਾਸ਼ੇ ਅਨੁਸਾਰ ਜੀਵਨ ਜਿਓ ਹਾਂ ਸਾਡੇ ਸੰਘਰਸ਼ ਦਾ ਪੰਥ ਲੰਬੇਰਾ ਹੈ ਇਸ ਲਈ ਜਥੇਬੰਦਕ ਹੋਵੋ ਆਪਸੀ ਪ੍ਰੇਮ ਇਕਤਾ ਇਤਿਫਾਕ ਕਾਇਮ ਰੱਖੋ ਤਾਂ ਜੋ ਪੰਥ ਦੀ ਚੜ੍ਹਦੀ ਕਲਾ ਹੋ ਸਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਗਠਨ ਅਕਾਲੀ ਰਾਜਨੀਤੀ ਦੇ ਮੋੜ ਸੁਰਜੀਤ ਹੋਣ ਦਾ ਪਹਿਲਾ ਕਦਮ ਹੈ ਸਥਾਪਿਤ ਰਾਜਨੀਤਿਕ ਤਰ੍ਹਾਂ ਅੱਡੀ ਚੋਟੀ ਦਾ ਜ਼ੋਰ ਲਗਾਉਣ ਗਿਆ ਕਿ ਸਾਡਾ ਰਾਹ ਰੋਕਿਆ ਜਾਵੇ ਪਰ دریاਵਾ ਨੂੰ ਕਦੇ ਬੰਨ ਨਹੀਂ ਵੱਜਦੇ ਹੁੰਦੇ ਉਹ ਸਾਨੂੰ ਉਕਸਾਉਣਗੇ ਹਰ ਹੀਲਾ ਵਰਤਣਗੇ ਪਰ ਐਸੀ ਨਾ ਕਦੇ ਡੋਲਣਾ ਤੇ ਨਾ ਗੁਰੂ ਨੂੰ ਪੇਦਾਵਾ ਦੇਣਾ ਹੈ ਇਹ ਸ੍ਰੀ ਮੁਕਸਰ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਭਾਈ ਮਹਾ ਸਿੰਘ ਨੇ ਗੁਰੂ ਸਾਹਿਬ ਦੀ ਗੋਦ ਵਿੱਚ ਜ਼ਿੰਦਗੀ ਦੇ ਆਖਰੀ ਸੁਵਾਸਾਂ ਸਮੇਂ ਇੱਕੋ ਇੱਕ ਵਰਜ ਕੀਤੀ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਜੀਓ ਸਾਡੀਆਂ ਸਾਰੀਆਂ ਭੁੱਲਾਂ ਬਖਸ਼ ਦਿਓ ਸਤਿ ਸੱਚੇ ਪਾਤਸ਼ਾਹ ਜੀ ਸਾਡਾ ਲਿਖਿਆ ਬਿਤਾਵਾ ਆਪਣੇ ਹੱਥੀਂ ਪਾੜ ਦਿਓ ਔ ਦਸਮ ਪਾਤਸ਼ਾ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਟ ਪਵਿੱਤਰ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਅਸੀਂ ਅਰਦਾਸ ਕਰੀਏ ਕਿ ਸਤਿਗੁਰ ਸਾਨੂੰ ਸੀਨੇ ਨਾਲ ਲਾ ਕੇ ਰੱਖਣ ਤੇ ਅਸੀਂ ਇਸ ਦੁਨਿਆਵੀ ਕਾਸ਼ਾਂ ਆਉਧਿਆਂ ਦੀ ਹੋੜ ਤੋਂ ਮੁਕਤ ਰਹਿ ਤੁਸ਼ ਜਾਣਦੇ ਹੋਏ ਪੰਥ ਪੰਜਾਬ ਦੀ ਸੇਵਾ ਕਰ ਸਕੀਏ ਗੁਰੂ ਪੰਥ ਦੇ ਦਾਸ ਭਾਈ ਅਮਰਤਪਾਲ ਸਿੰਘ ਤੇ ਸਾਥੀ ਸਿੰਘ ਨਜ਼ਰਬੰਦ ਡਿਬੜੂਗਾ ਜੇਲ੍ਹ ਅਸਾਮ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ